2015 ਦੇ ਬੇਅਦਬੀ ਮਾਮਲੇ ਨਾਲ ਜੁੜੀ ਹੋਈ ਵੱਡੀ ਖਬਰ ਆ ਰਹੀ ਹੈ। ਹਾਈਕੋਰਟ ਨੇ ਮੁੱਖ ਮੁਲਜ਼ਮ ਪ੍ਰਦੀਪ ਕਲੇਰ ਨੂੰ ਜ਼ਮਾਨਤ ਦੇ ਦਿੱਤੀ ਹੈ। ਕਲੇਰ ਨੇ ਡੇਰਾ ਮੁਖੀ ਰਾਮ ਰਹੀਮ ਤੇ ਹਨੀਪ੍ਰੀਤ ਦੇ ਖਿਲਾਫ ਗਵਾਹੀ ਦਿੱਤੀ ਸੀ। ਪੰਜਾਬ ਸਰਕਾਰ ਦੇ ਜਵਾਬ ਤੋਂ ਬਾਅਦ ਹਾਈਕੋਰਟ ਨੇ ਫੈਸਲਾ ਲਿਆ। ਸਰਕਾਰ ਨੇ ਜਵਾਬ ਵਿੱਚ ਆਖਿਆ ਕਿ ਪ੍ਰਦੀਪ ਨੂੰ ਸਰਕਾਰੀ ਗਵਾਹ ਬਣਾਉਣ ਦੀ ਯੋਜਨਾ ਬਣਾਈ ਜਾ ਰਹੀ ਹੈ। 7 ਹੋਰ ਮੁਲਜ਼ਮਾਂ ਨੂੰ ਕੇਸ ਦੇ ਵਿੱਚ ਜ਼ਮਾਨਤ ਦਿੱਤੀ ਗਈ ਹੈ। ਸਿਰਫ ਪਟੀਸ਼ਨ ਕਰਤਾ ਹੀ ਹਲੇ ਤੱਕ ਹਿਰਾਸਤ ਵਿੱਚ ਹੈ। ਪ੍ਰਦੀਪ ਕਲੇਰ ਨੂੰ ਸਰਕਾਰੀ ਗਵਾਹ ਬਣਾਉਣ ਦੀ ਸੰਭਾਵਨਾ ਤਾਂ ਹੋਰ ਸਜ਼ਾ ਦੀ ਜ਼ਰੂਰਤ ਨਹੀਂ ਹੈ। ਹਾਈ ਕੋਰਟ ਦੇ ਵੱਲੋਂ ਅਜਿਹਾ ਆਖਿਆ ਗਿਆ ਹੈ। 2015 ਦੇ ਵਿੱਚ ਬਰਗਾੜੀ ਦੇ ਪਿੰਡ ਬੁਰਜ ਜਵਾਹਰਕਾ ਵਿਖੇ ਬੇਅਦਬੀ ਹੋਈ ਸੀ। ਗੁਰੂ ਘਰ ਚੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਹੈ ਜਿਹੜੇ ਉਹ ਚੋਰੀ ਹੋਏ ਸੀ ਤੇ ਫਿਰ ਇਹਨਾਂ ਦੇ ਅੰਗ ਬਰਗਾੜੀ ਦੇ ਸਕੂਲ ਦੇ ਕੋਲੇ ਇੱਕ ਕੰਧ ਚੋਂ ਖਿਲਰੇ ਹੋਏ ਰੂਪ ਦੇ ਵਿੱਚ, ਫਟੇ ਹੋਏ ਰੂਪ ਦੇ ਵਿੱਚ ਮਿਲੇ ਸੀ, ਜਿਸ ਤੋਂ ਬਾਅਦ ਸਿੱਖ ਸੰਗਤ ਰੋਹ ਦੇ ਵਿੱਚ ਆਈ ਸੀ। ਦੋ ਥਾਵਾਂ ਤੇ ਧਰਨੇ ਪ੍ਰਦਰਸ਼ਨ ਚੱਲੇ ਸੀ, ਬਹਿਬਲ ਕਲਾਂ ਤੇ ਕੋਟਕਪੂਰਾ। ਸਹਿਯੋਗੀ ਮਨੋਜ ਜੋਸ਼ੀ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਮਨੋਜ ਜੋਸ਼ੀ ਦਾ ਰੁਖ ਕਰ ਲੈਂਦੇ ਹਾਂ। ਤਾਂ ਜੋਸ਼ੀ ਜੀ, ਇੱਕ ਵੱਡੀ ਖਬਰ ਹੈ ਕਿ ਜੋ ਪ੍ਰਦੀਪ ਕਲੇਰ ਹੈ ਉਸ ਨੂੰ ਜ਼ਮਾਨਤ ਹੈ ਜਿਹੜੀ ਉਹ ਦਿੱਤੀ ਜਾ ਰਹੀ ਹੈ। ਹਾਈ ਕੋਰਟ ਦਾ ਕਹਿਣਾ ਹੈ ਕਿ ਜੇਕਰ ਸਰਕਾਰੀ ਗਵਾਹ ਬਣਾਉਣ ਦੀ ਸੰਭਾਵਨਾ ਹੈ ਤਾਂ ਹੋਰ ਸਜ਼ਾ ਦੀ ਜ਼ਰੂਰਤ ਨਹੀਂ ਹੈ। ਕੀ ਕੁਝ ਅਪਡੇਟਸ ਨੇ ਤੁਹਾਡੇ ਕੋਲ?
ਬਿਲਕੁਲ ਜਸਮੀਤ, ਜੋ ਇਹ 2015 ਦਾ ਬਰਗਾੜੀ ਕੇਸ ਸੀਗਾ, ਬਰਗਾੜੀ ਬੇਅਦਬੀ ਮਾਮਲਾ ਸੀਗਾ, ਉਹਦੇ ਵਿੱਚ ਜਿਹੜਾ ਪ੍ਰਦੀਪ ਕਲੇਰ ਹੈਗਾ ਉਹ ਮੁੱਖ ਮਤਲਬ ਕਿ ਆਰੋਪੀਆਂ ਵਿੱਚ ਸ਼ਾਮਲ ਸੀਗਾ। ਤੇ ਇਹ ਕਿਹਾ ਜਾਂਦਾ ਸੀਗਾ ਕਿ ਕਲੇਰ ਜਿਹੜਾ ਕਿ ਰਾਜਨੀਤਿਕ ਵਿੰਗ ਦਾ, ਡੇਰੇ ਦੇ ਰਾਜਨੀਤਿਕ ਵਿੰਗ ਦਾ ਇੱਕ ਮੁਖੀ ਵੀ ਸੀਗਾ, ਤੇ ਉਹ ਬੰਦੇ ਨੂੰ ਜਿਹੜਾ ਗ੍ਰਿਫਤਾਰ ਨਹੀਂ ਕੀਤਾ ਗਿਆ। ਜਦੋਂ ਰਾਮ ਮੰਦਰ ਪ੍ਰਾਣ ਪ੍ਰਤਿਸ਼ਠਾ ਹੁੰਦੀ ਹੈ ਤਾਂ ਪਤਾ ਚੱਲਦਾ, ਫੋਟੋ ਆਉਂਦੀਆਂ ਨੇ ਕਿ ਉੱਥੇ ਲੰਗਰ ਲਗਾਉਂਦਾ, ਤਾਂ ਜਿਹੜੀ ਸਿੱਟ ਹੈਗੀ ਹੈ ਇਸ ਦੇ ਵਿੱਚ ਬਣਾਈ ਗਈ, ਉਹ ਉਹਨੂੰ ਗੁਰੂਗ੍ਰਾਮ ਤੋਂ ਗ੍ਰਿਫਤਾਰ ਕਰ ਦਿੰਦੀ ਹੈ। ਫਰਵਰੀ ਦੇ ਮਹੀਨੇ ਗ੍ਰਿਫਤਾਰ ਕੀਤੀ ਜਾਂਦੀ ਹੈਗੀ ਹੈ। ਤੇ ਹੁਣ ਇਸ ਮਸਲੇ 'ਚ ਸਭ ਤੋਂ ਵੱਡੀ ਗੱਲ ਇਹ ਹੈਗੀ ਕਿ ਜਿਹੜਾ ਇਹ ਪ੍ਰਦੀਪ ਕਲੇਰ ਹੈਗਾ, ਇਹ ਜਿਹੜਾ ਹੈਗਾ ਸਰਕਾਰੀ ਗਵਾਹ ਬਣਨ ਨੂੰ ਤਿਆਰ ਹੈ। ਇਸ ਨੇ ਜਿਹੜਾ ਹੈਗਾ ਰਾਮ ਰਹੀਮ ਅਤੇ ਹਨੀਪ੍ਰੀਤ ਦੇ ਖਿਲਾਫ ਜਿਹੜਾ ਸੀਗਾ ਬਿਆਨ ਦਿੱਤਾ ਸੀਗਾ ਸਰਕਾਰ ਦੇ ਕੋਲ, ਕੋਰਟ ਦੇ ਕੋਲ, ਕਿ ਇਹਨਾਂ ਦੇ ਕਹਿਣ ਦੇ ਉੱਪਰ ਸਾਰੀ ਬੇਅਦਬੀ ਜਿਹੜੀ ਕੀਤੀ ਗਈ ਸੀਗੀ। ਤੇ ਹੁਣ ਜੇ ਸਰਕਾਰੀ ਗਵਾਹ ਬਣ ਜਾਂਦਾ ਹੈਗਾ ਤਾਂ ਇਹਦੇ ਵਿੱਚ ਸਰਕਾਰ ਨੂੰ ਤਾਂ ਕਾਫੀ ਫਾਇਦਾ ਹੋਊਗਾ, ਜਿਹੜੇ ਕੋਰਟ ਜਿਹੜਾ ਕੇਸ ਹੈਗਾ ਉਹ ਹੋਰ ਜ਼ਿਆਦਾ ਮਜ਼ਬੂਤ ਜਿਹੜਾ ਹੈਗਾ ਉਹਨਾਂ ਦੇ ਖਿਲਾਫ ਹੋਵੇਗਾ। ਇਹਦੇ ਵਿੱਚ ਹੁਣ ਤੱਕ ਤਕਰੀਬਨ ਤਕਰੀਬਨ 38 ਜਿਹੜੇ ਗਵਾਹ ਨੇ ਉਹਨਾਂ ਦੇ ਨਾਮ ਸ਼ਾਮਲ ਹੈ, ਉਹਨਾਂ ਦੀ ਪੁੱਛਗਿੱਛ ਨਹੀਂ ਹੋਈ ਹੈਗੀ।
ਠੀਕ ਹੈ ਜੋਸ਼ੀ ਜੀ, ਤੁਸੀਂ ਬਣੇ ਰਹੋ ਸਾਡੇ ਨਾਲ।
11 ਆਰੋਪੀ।
ਅਕਾਲੀ ਲੀਡਰ ਵਿਰਸਾ ਸਿੰਘ ਵਲਟੋਹਾ ਫੋਨ ਲਾਈਨ ਤੇ ਜੁੜਦੇ ਨੇ, ਉਹਨਾਂ ਦਾ ਰੁਖ ਕਰ ਲਈਏ। ਮੈਂ ਫਿਰ ਤੋਂ ਤੁਹਾਡੇ ਵੱਲ ਆਉਣੀ ਹੈ। ਵਿਰਸਾ ਜੀ, ਸਵਾਗਤ ਹੈ Zee Punjab Haryana Himachal ਤੇ ਜੀ।
Thank you ਜੀ, ਮਿਹਰਬਾਨੀ। ਹੈਲੋ।
2015 ਵਾਲੇ ਬਰਗਾੜੀ ਬੇਅਦਬੀ ਮਾਮਲੇ ਦੇ ਵਿੱਚ ਮੁਲਜ਼ਮ ਜੋ ਪ੍ਰਦੀਪ ਕਲੇਰ ਸੀ, ਜੋ ਮੁੱਖ ਮੁਲਜ਼ਮ ਸੀ, ਉਸ ਨੂੰ ਜ਼ਮਾਨਤ ਅਦਾਲਤ ਵੱਲੋਂ ਦਿੱਤੀ ਗਈ ਹੈ। ਕਿਹਾ ਜਾ ਰਿਹਾ ਹੈ ਕਿ ਉਸ ਨੂੰ ਸਰਕਾਰੀ ਗਵਾਹ ਜਿਹੜਾ ਉਹ ਬਣਾਇਆ ਜਾਏਗਾ। ਸਰਕਾਰ ਦਾ ਤਰਕ ਇਹ ਰਿਹਾ ਅਦਾਲਤ ਵਿੱਚ। ਤੁਹਾਡਾ ਰਿਐਕਸ਼ਨ ਚਾਹਾਂਗੇ ਜੀ।
ਦੇਖੋ, ਸਭ ਤੋਂ ਵੱਡੀ ਤੇ ਗੱਲ ਹੈ ਜਿਹੜੀ ਦੁੱਖ ਵਾਲੀ ਗੱਲ ਹੈ ਕਿ 2015 ਦੀਆਂ ਘਟਨਾਵਾਂ ਜਿਹੜੀਆਂ ਨੇ, ਜਿਹੜੀਆਂ ਮੰਦਭਾਗੀਆਂ ਬੇਅਦਬੀ ਦੀਆਂ ਘਟਨਾਵਾਂ ਵਾਪਰੀਆਂ, ਉਹਨਾਂ ਦਾ ਸਾਰਿਆਂ ਨੂੰ ਦੁੱਖ ਹੈ। ਔਰ ਜਿਹਦੇ ਉੱਤੇ ਰੱਜ ਕੇ ਸਿਆਸਤ ਕੀਤੀ ਗਈ ਤੇ ਬੇਅਦਬੀਆਂ ਅੱਜ ਵੀ ਲਗਾਤਾਰ ਜਾਰੀ ਨੇ।
ਜੀ
ਔਰ ਦੂਸਰੀ ਗੱਲ ਜਿਹੜੀ ਹੈ ਕਿ ਜਿਹੜੇ ਕਹਿੰਦੇ ਸੀ ਕਿ 24 ਘੰਟੇ ਦੇ ਵਿੱਚ ਵਿੱਚ ਇਨਸਾਫ ਦੇਵਾਂਗੇ, ਤੇ 2.5 ਸਾਲ ਬੀਤ ਚੱਲੇ ਹੈ ਤੇ 2.5 ਸਾਲਾਂ ਬਾਅਦ ਇੱਕ ਵੀ ਬੰਦਾ ਗਿਣਾ ਦੇਣ ਜਿਹਨੂੰ ਸਜ਼ਾ ਹੋਈ ਹੈ ਜਾਂ ਜਿਹੜਾ ਜੇਲ੍ਹ ਦੇ ਅੰਦਰ ਹੈ।
ਜੀ
ਜੇ ਪ੍ਰਦੀਪ ਕਲੇਰ ਵਰਗਾ ਬੰਦਾ ਫੜਿਆ ਆ ਤੇ ਉਹ ਵੀ ਫੜਿਆ ਮਗਰੋਂ ਹੈ ਤੇ ਜ਼ਮਾਨਤ ਤੇ ਬਾਹਰ ਪਹਿਲੋਂ ਆ ਗਿਆ ਆ, ਤੇ ਸਾਡੀ ਸਰਕਾਰ ਦੀ ਸੰਜੀਦਗੀ ਉਹਦੇ ਤੋਂ ਆਪਣੇ ਆਪ ਹੀ ਨਜ਼ਰ ਆਉਂਦੀ ਹੈ। ਔਰ ਦੂਸਰੀ ਗੱਲ ਜਿਹੜੀ ਹੈ ਕਿ ਪ੍ਰਦੀਪ ਕਲੇਰ ਨੇ ਜਿਸ ਤਰੀਕੇ ਨਾਲ ਰਾਮ ਰਹੀਮ ਤੇ ਖਾਸ ਕਰਕੇ ਹਨੀਪ੍ਰੀਤ ਬਾਰੇ ਉਹਨੇ ਪ੍ਰਗਟਾਵੇ ਕੀਤੇ ਕਿ ਹਨੀਪ੍ਰੀਤ ਨੇ ਜਿਸ ਤਰੀਕੇ ਨਾਲ ਪ੍ਰਵੋਕ ਕੀਤਾ ਜਾਂ ਜਿਸ ਤਰੀਕੇ ਨਾਲ ਉਹਨੇ ਗੁੱਸੇ 'ਚ ਕਿਹਾ ਕਿ ਤੁਹਾਡੇ ਪੱਲੇ ਕੀ ਹੈ, ਤੁਸੀਂ ਕਿਉਂ ਨਹੀਂ ਕੁਝ ਕਰਦੇ, ਤੇ ਕੀ ਹਨੀਪ੍ਰੀਤ ਨੂੰ ਕਿਉਂ ਨਹੀਂ ਫੜਿਆ ਗਿਆ, ਕਿਉਂ ਨਹੀਂ ਇਸ ਕੇਸ 'ਚ ਸ਼ਾਮਲ ਕੀਤਾ ਗਿਆ, ਕਿਉਂ ਉਹਦੇ ਵਿਰੁੱਧ ਅਜੇ ਤੱਕ ਕਾਰਵਾਈ ਨਹੀਂ ਕੀਤੀ ਗਈ?
ਜੀ ਜੀ
ਕੀ ਇਹ ਕੋਈ ਮਿਲੀ ਭੁਗਤ ਆ ਜਾਂ ਇਹਦੇ ਪਿੱਛੇ ਕੋਈ ਹੋਰ ਕਾਰਨ ਆ? ਉਹ ਪ੍ਰੋਸੀਕਿਊਸ਼ਨ ਨੂੰ, ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਜਾਂ ਜਿਹੜੀ ਇਸ ਕੇਸ ਦੀ ਜਾਂਚ ਕਰ ਰਹੀ ਹੈ SIT, ਉਹਨਾਂ ਨੂੰ ਕਲੀਅਰ ਕਰਨਾ ਚਾਹੀਦਾ ਹੈ ਕਿ ਉਹਨੂੰ ਕਿਉਂ ਨਹੀਂ ਅਸੀਂ ਫੜ ਰਹੇ।
ਜੀ ਜੀ
ਇੱਕ ਬੰਨੇ ਪ੍ਰਦੀਪ ਕਲੇਰ ਦੀਆਂ ਵੱਡੀਆਂ ਸਟੇਟਮੈਂਟਾਂ ਆਈਆਂ ਕਿ ਹਨੀਪ੍ਰੀਤ ਨੇ ਉਹਦੇ ਵਿੱਚ ਬਹੁਤ ਵੱਡਾ ਰੋਲ ਅਦਾ ਕੀਤਾ ਉਹਨਾਂ ਘਟਨਾਵਾਂ ਨੂੰ ਅੰਜਾਮ ਦੇਣ ਵਾਸਤੇ, ਤੇ ਹਨੀਪ੍ਰੀਤ ਦੀ ਹਵਾ ਵੱਲ ਵੀ ਕਿਸੇ ਨੇ ਨਹੀਂ ਝਾਕਿਆ। ਬਾਕੀ ਸਾਰਾ ਕੇਸ ਜਿਹੜਾ ਬੇਅਦਬੀ ਦਾ ਉਹ ਟਰਾਂਸਫਰ ਹੋ ਕੇ ਪੰਜਾਬੋਂ ਬਾਹਰ ਚਲਾ ਗਿਆ।
ਜੀ
ਉਹ ਕਿਹਦੀ ਸਰਕਾਰ 'ਚ ਗਿਆ?
ਜੀ
ਮੌਜੂਦਾ ਸਰਕਾਰ ਦੇ ਗਿਆ ਜੀ। ਇਹ ਦੇਖੋ ਹੁਣ ਇਹਦੇ ਪਿੱਛੇ ਕੀ ਹੈ ਕਹਾਣੀ ਆ, ਕੀ ਇਹਦੇ ਪਿੱਛੇ ਗੱਲਬਾਤ ਚੱਲ ਰਹੀ ਹੈ। ਹਾਂਜੀ, ਉਹ
ਜੀ
ਮੇਰਾ ਖਿਆਲ ਹੈ ਕਿ ਜਿਹੜੇ ਸਮਝਦਾਰ ਲੋਕ ਨੇ ਉਹਨਾਂ ਨੂੰ ਕੋਈ ਓਹਲਾ ਨਹੀਂ ਰਹਿ ਗਿਆ। ਬਾਕੀ ਠੀਕ ਹੈ ਕਿ ਸਿਆਸਤ ਇਹਨਾਂ ਲੋਕਾਂ ਨੇ ਬਹੁਤ ਕੀਤੀ ਆ, ਅੱਜ ਵੀ ਗਾਹੇ ਬਗਾਹੇ ਗੱਲਾਂ ਕਰਦੇ ਨੇ, ਪਰ ਸਾਡੀ ਜਿਹੜੀ ਸਿੱਖ ਕੌਮ ਹੈ, ਹਾਂਜੀ, ਵਾਰੇ ਵਾਰੇ ਜਾਈਏ ਕੌਮ ਦੇ ਵਿੱਚ ਜਿਹੜੇ ਉਹ ਲੋਕ ਬੈਠੇ ਹੋਏ ਨੇ ਜਿਹੜੇ ਕਾਂਗਰਸ ਨੂੰ ਵੋਟ ਪਾ ਕੇ ਤੇ ਕਹਿੰਦੇ ਆ ਕਿ ਉਹਨੇ ਪੰਥ ਦੀ ਸੇਵਾ ਕੀਤੀ ਹੈ, ਹਾਂਜੀ, ਤੇ ਉਹ ਫਿਰ ਵੀ ਕਾਂਗਰਸ ਨੂੰ ਵੋਟ ਪਾ ਕੇ ਵੀ ਪੰਥਕ ਹੈ।
ਜੀ ਜੀ ਜੀ
ਤੇ ਕੇਵਲ ਤੇ ਕੇਵਲ ਸਿਆਸਤ ਕਰਨ ਦੀ ਖਾਤਰ ਜਿਹਦੇ ਨਾਲ ਅਕਾਲੀ ਦਲ ਦਾ ਕੋਈ ਲਾਗਾ ਦੇਗਾ ਵੀ ਨਹੀਂ, ਜੋ ਉਹਦੇ ਤੇ ਸਿਆਸਤ ਕੀਤੀ, ਔਰ ਇੱਥੋਂ ਤੱਕ ਕਿ ਹੁਣ ਇਹਦੀ ਰਿਪੋਰਟ ਵੀ ਆ ਚੁੱਕੀ ਹੈ, ਚਲਾਨ ਵੀ ਪੇਸ਼ ਹੋ ਚੁੱਕਾ ਆ, ਤੇ ਅਕਾਲੀ ਦਲ ਦਾ ਉਹਦੇ ਨਾਲ ਕਿਸੇ ਤਰ੍ਹਾਂ ਦਾ ਦੂਰ ਦਾ ਵਾਸਤਾ ਵੀ ਸਾਬਤ ਨਹੀਂ ਹੋਇਆ, ਉਹਦੇ ਬਾਵਜੂਦ ਕਈਆਂ ਦੇ ਮੂੰਹ ਨਹੀਂ ਰੁਕਦੇ, ਉੱਥੇ ਕੀ ਕਰ ਲਓਗੇ ਜੀ?
ਵਲਟੋਹਾ ਸਾਹਿਬ, ਇੱਕ ਚੀਜ਼ ਅਸੀਂ ਜਾਨਣਾ ਚਾਹਾਂਗੇ, 2015 ਤੋਂ ਲੈ ਕੇ 2024, 9 ਸਾਲ ਹੋ ਗਏ ਨੇ, ਹਾਲੇ ਤੱਕ ਇਨਸਾਫ ਨਹੀਂ ਮਿਲਿਆ, ਇਹ ਤੁਸੀਂ ਵੀ ਕਹਿ ਰਹੇ ਹੋ। ਤੁਹਾਨੂੰ ਕੀ ਲੱਗਦਾ ਹੈ ਕਿ ਲੂਪ ਹੋਲਸ ਕੀ ਨੇ? ਕਿਉਂਕਿ ਤਿੰਨ ਸਰਕਾਰਾਂ ਦੇਖੋ, ਤਦ ਅਕਾਲੀ ਦਲ ਦੀ ਸਰਕਾਰ, ਫਿਰ ਕਾਂਗਰਸ ਆਈ, ਹੁਣ ਆਮ ਆਦਮੀ ਪਾਰਟੀ ਹੈ, ਤਿੰਨ ਹਕੂਮਤਾਂ ਸੂਬੇ ਦੇ ਵਿੱਚ ਰਹੀਆਂ ਨੇ ਤਦ ਤੋਂ ਲੈ ਕੇ ਹੁਣ ਤੱਕ। ਕੀ ਲੂਪ ਹੋਲਸ ਕੀ ਲੱਗਦੇ ਨੇ ਕਿ ਕਿਉਂ ਇਨਸਾਫ ਹੈ ਜਿਹੜਾ ਮਿਲ ਨਹੀਂ ਪਾ ਰਿਹਾ, ਕਿਉਂ ਇੱਕ ਤਨ ਪਤਨ ਕੋਈ ਗੱਲ ਨਹੀਂ ਲੱਗਦੀ ਪਈ?
ਦੇਖੋ, ਜਿਹੜਾ ਇਨਸਾਫ ਮਿਲਦਾ ਹੈ ਨਾ ਜਾਂ ਇਨਸਾਫ ਦਿੱਤਾ ਜਾਂਦਾ ਆ, ਤੇ ਜੇ ਤੁਹਾਡੇ ਮਨ 'ਚ ਆ ਕਿ ਇਨਸਾਫ ਕਰਨਾ ਆ ਜਾਂ ਇਨਸਾਫ ਦੇਣਾ ਆ ਤੇ ਸੱਚੋ ਸੱਚ ਹੋਣਾ ਚਾਹੀਦਾ ਆ, ਤੇ ਤਦ ਹੀ ਦਿੱਤਾ ਜਾ ਸਕਦਾ ਹੈ।
ਜੀ
ਜਦੋਂ ਤੁਹਾਡੇ ਦਿਮਾਗ 'ਚ ਇਹ ਹੋਵੇ ਕਿ ਇਹਦੇ ਉੱਤੇ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਭੜਕਾਉਣਾ ਆ ਤੇ ਕੇਵਲ ਤੇ ਕੇਵਲ ਲਾਹਾ ਲੈਣਾ ਤੇ ਸਿਆਸਤ ਕਰਨੀ ਹੈ, ਤੇ ਫਿਰ ਉਹਦੇ ਚੋਂ ਜੋ ਰਿਜ਼ਲਟ ਹੁਣ ਨਿਕਲ ਰਿਹਾ ਉਹੀ ਨਿਕਲ ਰਿਹਾ।
ਜੀ
ਚਲੋ, ਅਸੀਂ ਇਸ ਗੱਲ ਨੂੰ ਮੰਨਦੇ ਹਾਂ ਕਿ ਅਕਾਲੀ ਸਰਕਾਰ ਵੇਲੇ ਹੋਇਆ, ਅਸੀਂ ਆਪਣੇ ਆਪ ਨੂੰ ਉਹਦੇ ਵਾਸਤੇ ਇਹ ਮਹਿਸੂਸ ਕਰਦੇ ਹਾਂ ਕਿ ਸਾਡੀ ਸਰਕਾਰ ਸਮੇਂ ਹੋਇਆ। ਪਰ ਜਿਹੜੀ ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਦੀ ਆਈ ਸੀ, ਜੇ ਤੇ ਉਹ 5 ਸਾਲਾਂ 'ਚ ਇਨਸਾਫ ਦੇ ਗਿਆ ਤੇ ਜਾਂ 2.5 ਸਾਲਾਂ 'ਚ ਇਹਨਾਂ ਨੇ ਦਿੱਤਾ ਆ। ਹਾਂਜੀ, ਹੁਣ 5 ਸਾਲ ਉਹ ਕੱਢ ਕੇ, 2.5 ਸਾਲ ਇਹ ਕੱਢ ਕੇ, ਅਜੇ ਇੱਕ ਕਦਮ ਨਹੀਂ ਅੱਗੇ ਪੁੱਟਿਆ, ਤੇ ਫਿਰ ਸਵਾਲ ਤੇ ਉੱਠਣਗੇ ਨਾ ਵੀ ਜਿਹੜੇ ਜਿਹੜੇ ਲੋਕ ਕਹਿੰਦੇ ਸੀ ਵੀ ਇਨਸਾਫ ਕਰਾਂਗੇ ਜੀ, ਆਹ ਕਰਾਂਗੇ, ਉਹ ਕਰਾਂਗੇ, ਤੇ ਕੀਤਾ ਕੁਝ ਨਹੀਂ ਗਾ। ਇਸ ਕਰਕੇ ਜਿਹੜਾ ਇਹ ਕੇਵਲ ਤੇ ਕੇਵਲ ਜਿਹੜਾ ਆ ਇਹਦੇ ਵਿੱਚ ਸਿਆਸਤ ਹੋਈ ਹੈ। ਸਿਆਸਤ ਹੋਣ ਕਰਕੇ ਹੀ ਅੱਜ ਜਿਹੜੇ ਇਹ ਕੇਸ ਨੇ, ਇਹ ਕਿਸੇ ਤਨ ਪੱਤਰ ਲੱਗਣ ਦੀ ਬਜਾਏ ਜਿਹੜਾ ਆ ਇਹਦੇ 'ਚ ਇਹ ਕਮਜ਼ੋਰੀਆਂ ਜਾਂ ਲੂਪਹੋਲ ਜਿਹੜੇ ਨੇ, ਉਹਨਾਂ ਕਰਕੇ ਜਿਹੜੇ ਵਿਰੋਧੀ ਨੇ ਜਾਂ ਦੋਸ਼ੀ ਨੇ ਉਹਦਾ ਫਾਇਦਾ ਉਠਾ ਰਹੇ।
ਬਿਲਕੁਲ